ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਲੋਕਾਂ ਦੇ ਵਿੱਚ ਪੁਲਿਸ ਅਤੇ ਕਾਨੂੰਨ ਦਾ ਡਰ ਲਗਾਤਾਰ ਘਟਦਾ ਜਾ ਰਿਹਾ ਹੈ। ਇਸ ਦੀ ਤਾਜ਼ਾ ਮਿਸਾਲ ਫਗਵਾੜਾ ਸ਼ਹਿਰ ਦੇ ਸਿਵਲ ਹਸਪਤਾਲ ਵਿੱਚ ਦੇਖਣ ਨੂੰ ਮਿਲੀ ਤੇ ਜਿੱਥੇ ਹਰ ਵੇਲੇ ਪੁਲਿਸ ਅਧਿਕਾਰੀ ਅ, ਮੌਜੂਦ ਰਹਿੰਦੇ ਨੇ, ਪਰ ਉਸ ਦੇ ਬਾਵਜੂਦ ਵੀ ਅ, ਤਿੰਨ ਨੌਜਵਾਨ ਹਸਪਤਾਲ ਅੰਦਰ ਦਾਖਲ ਹੋਏ ਅਤੇ ਇਲਾਜ ਅਧੀਨ ਇੱਕ ਜ਼ਖਮੀ ਨੌਜਵਾਨ ਤੇ ਜਾਨਲੇਵਾ ਹਮਲਾ ਕਰਕੇ ਮੌਕੇ ਤੋਂ ਫਰਾਰ ਹੋ ਗਏ। ਤੇ ਮਿਲੀ ਜਾਣਕਾਰੀ ਦੇ ਅਨੁਸਾਰ ਪੀੜਤ ਮਨਿੰਦਰ ਸਿੰਘ ਨੇ ਦੱਸਿਆ ਕਿ ਬੀਤੇ ਦਿਨੀ ਜੇਸੀਟੀ ਪੁਲ ਤੇ ਉਸਦੀ ਅ, ਕਿਸੇ ਕਾਰ ਚਾਲਕ ਨਾਲ ਮਾਮੂਲੀ ਤਕਰਾਰ ਹੋਈ ਸੀ, ਜੋ ਬਾਅਦ ਦੇ ਵਿੱਚ ਝਗੜੇ ਵਿੱਚ ਤਬਦੀਲ ਹੋ ਗਈ ਤੇ ਇਸ ਝਗੜੇ ਦੌਰਾਨ ਉਸ ਨੂੰ ਸੱਟਾਂ ਲੱਗੀਆਂ ਤੇ ਜਿਸ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਤੇ ਮਨਿੰਦਰ ਸਿੰਘ ਨੇ ਦੱਸਿਆ ਕਿ ਅੱਜ ਤਿੰਨ ਨੌਜਵਾਨ ਉਸ ਦੇ ਕੋਲ ਹਸਪਤਾਲ ਵਿੱਚ ਆਏ ਅਤੇ ਮਾਮਲੇ ਦਾ ਫੈਸਲਾ ਕਰਵਾਉਣ ਦੇ ਨਾਂ ਤੇ ਕੁਝ ਪੈਸਿਆਂ ਦੀ ਮੰਗ ਕਰਨ ਲੱਗ ਪਏ ਤੇ ਜਦੋਂ ਉਸਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਤਾਂ ਗੱਲਬਾਤ ਬਹਿਸਬਾਜ਼ੀ ਦੇ ਵਿੱਚ ਬਦਲ ਗਈ ਅਤੇ ਉਕਤ ਨੌਜਵਾਨਾਂ ਨੇ ਹਸਪਤਾਲ ਦੇ ਅੰਦਰ ਹੀ ਉਸ ਤੇ ਹਮਲਾ ਕਰ ਦਿੱਤਾ। ਤੇ ਪੀੜਤ ਦੇ ਮੁਤਾਬਿਕ ਹਮਲਾਵਰਾਂ ਨੇ ਉਸ ਦੇ ਸਿਰ ਦੇ ਵਿੱਚ ਕੜਿਆਂ ਨਾਲ ਵਾਰ ਕਰਕੇ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਤੇ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਤੁਰੰਤ ਪਹੁੰਚੇ ਅਤੇ ਮਾਮਲੇ ਦੀ ਗਹਿਰਾਈ ਨਾਲ ਜਾਂਚ ਸ਼ੁਰੂ ਕਰ ਦਿੱਤੀ ਤੇ ਪੁਲਿਸ ਦੇ ਵੱਲੋਂ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਉਧਰ ਇਸ ਮੌਕੇ ਪੀੜਤ ਮਨਿੰਦਰ ਸਿੰਘ ਅਤੇ ਸਿਵਲ ਹਸਪਤਾਲ ਦੀ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਨੇ ਘਟਨਾ ਸੰਬੰਧੀ ਜਾਣਕਾਰੀ ਸਾਂਝੀ ਕੀਤੀ। ਤੇ ਹੋਰ ਇਸ ਮੌਕੇ ਗੱਲਬਾਤ ਕਰਦਿਆਂ ਪੀੜਤ ਮਨਿੰਦਰ ਸਿੰਘ ਅਤੇ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਸਰ, ਕੀ ਨਾਮ ਹੈ ਜੀ ਆਪਣਾ?
ਮਨਿੰਦਰ ਸਿੰਘ।
ਮਨਜਿੰਦਰ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮਨਿੰਦਰ ਸਿੰਘ।
ਮਨਿੰਦਰ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਖੋਤੜਾ ਦਾ ਜੀ।
ਕੀ ਮਾਮਲਾ ਤੇ ਫਗਵਾੜਾ ਦੇ ਸਿਵਲ ਹਸਪੀਟਲ ਚ ਆਏ ਜੀ?
ਸਵੇਰੇ ਅਸੀਂ ਬਾਜ਼ਾਰ ਤੋਂ ਆ ਰਹੇ ਸੀਗੇ, ਦੁਪਹਿਰ ਕੁ ਵੇਲੇ ਦੀ ਗੱਲ ਹੈ ਜੀ। ਇਹ ਇਹਨਾਂ ਨੇ ਕਹਿੰਦੇ ਵੀ ਤੁਸੀਂ ਸਾਨੂੰ ਰਸਤਾ ਨਹੀਂ ਦਿੱਤਾ, ਇੰਨੇ 'ਚ ਝਗੜਾ ਹੋ ਗਿਆ। ਮ- ਝਗੜਾ ਵੀ ਕਾਹਦਾ ਹੋਇਆ? ਅਸੀਂ ਗੱਡੀ ਕੱਢਣ ਦੀ ਕੋਸ਼ਿਸ਼ ਕੀਤੀ, ਉਹਨੇ ਗੱਡੀ ਲਿਆ ਕੇ ਮੂਹਰੇ ਲਾ ਕੇ ਆਪਣੀ ਗੱਡੀ ਦਾ ਦਰਵਾਜ਼ਾ ਖੁੱਲ੍ਹਾ ਛੱਡ ਦਿੱਤਾ ਅਤੇ ਅਸੀਂ ਸਿਰਫ ਇਹ ਸੋਚਿਆ ਵੀ ਕੋਈ ਹੋਰ ਸਾਡੇ 'ਚ ਨਾ ਵੱਜੇ, ਅਸੀਂ ਗੱਡੀ ਰੋਕ ਲਈ।
ਅਤੇ ਉੱਥੇ ਉਹ ਦੋ ਜਣੇ ਸੀਗੇ, ਉਹਨਾਂ ਨੇ ਮੇਰੇ ਭਰਾ ਨੂੰ ਮਤਲਬ ਸੁੱਟਿਆ, ਅਟੈਕ ਕੀਤਾ। ਮੈਂ ਛੁਡਾ ਰਿਹਾ ਸੀਗਾ ਅਤੇ ਛੁਡਾਉਂਦੇ 'ਤੇ ਮੈਂ ਉਹਦੇ ਨਾਲ ਇੱਕ ਜਿਹੜਾ ਥੋੜ੍ਹੀ ਘੱਟ ਉਮਰ ਦਾ ਲੜਕਾ ਸੀ, ਉਹਨੂੰ ਮੈਂ ਖਿੱਚ ਦਿੱਤਾ, ਉਹ ਡਿੱਗ ਗਿਆ, ਮੈਂ ਵੀ ਡਿੱਗ ਗਿਆ। ਮੇਰੇ ਗੋਡੇ 'ਤੇ ਹੱਥ 'ਤੇ ਸੱਟ ਲੱਗੀ, ਸ਼ਾਇਦ ਉਹਦੇ ਸਿਰ 'ਤੇ ਸੱਟ ਲੱਗ ਗਈ। ਉਹ ਦੂਸਰੇ ਨੂੰ ਹਟਾਉਂਦੇ ਹਟਾਉਂਦੇ ਉਨੀ ਦੇਰ ਨੂੰ ਲੋਕ ਇਕੱਠੇ ਹੋ ਗਏ। ਉਹ ਕਹਿੰਦੇ ਵੀ ਤੁਸੀਂ ਸਾਡੇ ਮਾਰਿਆ, ਤੁਸੀਂ ਇੱਦਾਂ ਕੀਤਾ, ਇੱਥੇ ਆ ਗਏ ਆ। ਮੇਰੇ ਹੱਥ ਦੇ ਵਿੱਚ ਸਵੈਲਿੰਗ ਸੀਗੀ, ਆਹ ਦੇਖ ਸਕਦੇ ਤੁਸੀਂ। ਅਤੇ ਇੱਥੇ ਡਾਕਟਰ ਜਿਹੜਾ ਅਟੈਂਡਿੰਗ ਸੀਗੇ, ਉਹਨਾਂ ਨੇ ਕਿਹਾ ਵੀ ਤੁਹਾਡਾ ਐਕਸਰੇ ਹੋਏਗਾ ਹੱਥ ਦਾ। ਮੇਰੇ ਹੱਥ 'ਚ ਇਸ ਵੇਲੇ ਆਹ ਤਿੰਨੇ ਉਂਗਲੀਆਂ ਨਹੀਂ ਮਤਲਬ ਮੁੜ ਰਹੀਆਂ। ਅਤੇ ਕਹਿੰਦੇ ਐਕਸਰੇ ਹੁਣ ਨਹੀਂ ਹੋਏਗਾ, ਸਵੇਰ ਨੂੰ ਹੋਏਗਾ। ਅਤੇ ਉਹਨਾਂ ਨੇ ਮੈਨੂੰ ਉੱਪਰ ਐਡਮਿਟ ਕਰ ਦਿੱਤਾ। ਅਤੇ ਕੋਈ ਤਿੰਨ ਕੁ ਮੁੰਡੇ ਆਏ ਅਤੇ ਘੁੰਮਦੇ ਫਿਰਦੇ ਮੇਰੇ ਕੋਲ ਮੇਰੇ ਕੋਲ ਮੇਰਾ ਇੱਕ ਫਰੈਂਡ ਬੈਠਾ ਸੀਗਾ, ਆ ਕੇ ਕਹਿੰਦੇ ਵੀ ਕੀ ਹੋਇਆ, ਤੁਸੀਂ ਉਹਨੂੰ ਉਹਦੇ ਮਾਰਿਆ? ਮੈਂ ਕਿਹਾ ਵੀ ਅਸੀਂ ਤਾਂ ਮਾਰਿਆ ਕਾਹਨੂੰ ਵੀਰੇ, ਛੁਡਾਉਂਦੇ ਸੀਗੇ, ਛੁਡਾਉਂਦੇ ਮੇਰੇ ਵੀ ਸੱਟਾਂ ਲੱਗ ਗਈਆਂ, ਉਹਦੇ ਵੀ ਸੱਟਾਂ ਲੱਗ ਗਈਆਂ। ਚਲੋ ਕਹਿੰਦਾ ਤੁਹਾਡਾ ਫੈਸਲਾ ਅਸੀਂ ਕਰਾ ਦਿੰਦੇ ਹਾਂ, ਤੀਹ ਹਜ਼ਾਰ ਰੁਪਇਆ ਦਿਓ। ਮੈਂ ਕਿਹਾ ਵੀ ਫੈਸਲਾ ਤੀਹ ਹਜ਼ਾਰ ਦਾ ਕਾਹਦਾ, ਤੁਸੀਂ ਕਿਸ ਚੀਜ਼ ਦਾ ਮੰਗਦੇ ਹੋ ਨਾ? ਚਲੋ ਗੱਲ ਗੁੱਲ ਮੁੱਕ ਗਈ ਤਾਂ ਕਹਿੰਦਾ ਤੁਸੀਂ ਦਸ ਹਜ਼ਾਰ ਦਿਓ। ਮੈਂ ਕਿਹਾ ਮੈਂ ਤੈਨੂੰ ਜਾਣਦਾ ਨਹੀਂ, ਮੈਂ ਤੈਨੂੰ ਕਿੱਦਾਂ ਦੇ ਦਿਆਂ ਪੈਸੇ, ਮੈਨੂੰ ਕੀ ਪਤਾ ਤੂੰ ਕੌਣ ਆ ਕੌਣ ਨਹੀਂ। ਉਹਨਾਂ ਦੇ ਵੱਲੋਂ ਇੱਕ ਬੰਦਾ ਸੀ ਜਿਹੜਾ ਸਵੇਰ ਦਾ ਨਾਲ ਸੀਗਾ ਅਤੇ ਮੈਂ ਉਹਨੂੰ, ਉਹਦਾ ਨੰਬਰ ਕੁਦਰਤੀ ਮੇਰੇ ਕੋਲ ਸੀ, ਮੈਂ ਉਹਨੂੰ ਫੋਨ ਕਰ ਲਿਆ। ਉਹਨੂੰ ਫੋਨ ਕਰ ਲਿਆ ਤਾਂ ਉਹਨੇ ਬੰਦੇ ਨੇ ਮੈਨੂੰ ਕਿਹਾ ਭਾਅ ਜੀ ਤੁਸੀਂ ਕਿਸੇ ਨੂੰ ਪੈਸੇ ਨਾ ਦਿਓ, ਵੀ ਮੈਂ ਨਹੀਂ ਕਿਸੇ ਦੀ ਗਰੰਟੀ ਲੈ ਸਕਦਾ। ਮੈਂ ਠੀਕ ਹੈ ਜੀ, ਮੈਨੂੰ ਪਤਾ ਹੈ।
ਜਿਹੜਾ ਤਾਂ ਤੁਹਾਡੇ ਨਾਲ ਜਿਹਨਾਂ ਦਾ ਝਗੜਾ ਹੋਇਆ ਸੀ ਸਵੇਰੇ, ਉਹਨਾਂ ਨੇ ਤੁਹਾਨੂੰ ਕਿਹਾ ਵੀ ਪੈਸੇ ਕਿਸੇ ਨੂੰ ਨਾ ਦਿਓ?
ਹਾਂਜੀ, ਉਹਨਾਂ ਦੇ ਨਾਲ ਕੋਈ ਬੰਦਾ ਸੀ ਲੋਕਲ ਆਪਣੇ ਏਰੀਏ ਦਾ।
ਠੀਕ ਹੈ ਜੀ।
ਹਾਂਜੀ, ਉਹਨੇ ਕਿਹਾ ਵੀ ਤੁਸੀਂ ਕਿਸੇ ਨੂੰ ਨਾ ਦਿਓ ਪੈਸੇ, ਮੈਨੂੰ ਪਤਾ ਨਹੀਂ ਹੈਗਾ ਕੌਣ ਹੈਗਾ ਕੌਣ ਨਹੀਂ ਹੈਗਾ। ਅਤੇ ਉਹ ਉਨੀ ਦੇਰ ਨੂੰ ਮੈਂ ਕਿਹਾ ਵੀ ਦੇਖੋ ਜੀ, ਮੈਂ ਪੈਸੇ ਇੱਦਾਂ ਕਿੱਦਾਂ ਦੇ ਦਿਆਂ, ਮੈਂ ਤੁਹਾਨੂੰ ਦੇ ਦਾਂ, ਅਗਲਾ ਬਾਅਦ ਵਿੱਚ ਮੈਨੂੰ ਕਹੇ ਤੂੰ ਕਿਹਨੂੰ ਦੇ ਦਿੱਤੇ ਪੈਸੇ ਨਾ, ਮੈਨੂੰ ਪਤਾ ਹੀ ਨਹੀਂ ਕਿਸੇ ਦਾ ਕੁਛ ਵੀ। ਅਤੇ ਪੈਸੇ ਵੀ ਮੈਨੂੰ ਮੰਗ ਰਹੇ ਨੇ ਵੀ ਮੈਂ ਕਿਹਾ ਤੁਸੀਂ ਇੱਕ ਤਾਂ ਮੇਰੇ ਨਾਲ ਲੜੇ ਹੋ, ਉਸ ਤੋਂ ਤੁਸੀਂ ਮੇਰੇ ਤੋਂ ਪੈਸੇ ਵੀ ਮੰਗ ਰਹੇ ਹੋ। ਚਲੋ ਠੀਕ ਹੈ, ਮੈਂ ਕਿਹਾ ਵੀ ਰਫਾ ਦਫਾ ਹੋਵੇ ਗੱਲ, ਕੋਈ ਨਹੀਂ, ਵੀ ਮਾੜੀ ਮੋਟੀ ਅਗਰ ਤੁਹਾਡੇ ਮੇਰੀ ਗਲਤੀ ਦੀ ਵਜ੍ਹਾ ਨਾਲ ਸੱਟ ਲੱਗ ਗਈ, ਮੈਂ ਸੋਰੀ ਮੰਗਦਾ ਤੁਹਾਡੇ ਕੋਲੋਂ ਅਤੇ ਤੁਹਾਨੂੰ ਮੈਂ ਪੈਸੇ ਜੋ ਤੁਹਾਡਾ ਇਲਾਜ ਹੋਗਾ ਮੈਂ ਉਹ ਵੀ ਕਰਾ ਦਾਂਗਾ। ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਇਹ ਅਤੇ ਤਿੰਨ ਚਾਰ ਉਹ ਮੁੰਡੇ ਦੋ ਜਣੇ ਉਹ ਅਤੇ ਤਿੰਨ ਜਣੇ ਉਹਨਾਂ ਦੇ ਨਾਲ ਜਿਹੜੇ ਆਏ ਸੀਗੇ, ਉਹਨਾਂ ਨੇ ਜੀ ਆ ਕੇ ਮੇਰੇ ਬਾਲ ਫੜ ਲਏ ਨੇ। ਮੈਂ ਕੇਸ ਰੱਖ ਰਿਹਾ, ਮੇਰਾ ਪਟਕਾ ਲੈ ਗਏ ਨੇ ਅਤੇ ਬਾਲ ਮੇਰੇ ਪੱਟ ਦਿੱਤੇ ਸਾਰੇ। ਅਤੇ ਉਸ ਤੋਂ ਬਾਅਦ ਮੇਰੇ ਸਿਰ ਦੇ ਵਿੱਚ ਤਿੰਨ ਜਣੇ ਸੀਗੇ, ਹੁਣ ਤਿੰਨ ਜਣਿਆਂ ਨੂੰ ਬੰਦਾ ਕਿਆ ਹੀ ਕਰ ਸਕਦਾ ਮੂਹਰੇ ਇਕੱਲਾ ਬੰਦਾ। ਦੋ ਜਣਿਆਂ ਨੇ ਮੇਰੇ ਕੜੇ ਕੁੜੇ ਮਾਰੇ ਆ ਸ਼ਾਇਦ, ਇੱਕ ਦੇ ਹੱਥ 'ਚ ਕਿਰਚ ਸੀਗੀ ਖਰੇ ਕੁਛ ਸੀ, ਉਹਨੇ ਉਹ ਮੇਰੇ ਗਰਦਨ 'ਤੇ ਮਾਰਨ ਦੀ ਕੋਸ਼ਿਸ਼ ਕੀਤੀ, ਸ਼ਾਇਦ ਇੱਕ ਨੇ ਮਾਰ ਵੀ ਦਿੱਤੀ, ਕੋਈ ਰੋਡ ਰੂਡ ਮਾਰ ਦਿੱਤੀ ਮੇਰੇ ਅਤੇ ਅਤੇ ਉਹ ਭੱਜੇ ਇੱਥੋਂ ਮੁੜ ਕੇ ਬਾਅਦ ਵਿੱਚ। ਤਾਂ ਆਹੀ ਸਟੋਰੀ।
ਯਾਨੀ ਤੁਹਾਡੇ 'ਤੇ ਜਿਹੜਾ ਹਮਲਾ ਹੋਇਆ ਇਹ ਫਗਵਾੜਾ ਦੇ ਸਿਵਲ ਹਸਪੀਟਲ ਦੇ ਵਿੱਚ ਹੋਇਆ ਜੀ?
ਹਾਂਜੀ, ਉੱਪਰ ਰਿਸੈਪਸ਼ਨ 'ਤੇ ਹੋਇਆ ਜੀ, ਵਾਰਡ ਦੇ ਰਿਸੈਪਸ਼ਨ।
ਕਿੰਨੇ ਬੰਦੇ ਸੀਗੇ ਜੀ ਟੋਟਲ ਉਹ ਹਮਲਾ ਕਰਨ ਵਾਲੇ?
ਉਹ ਪੰਜ ਜਣੇ ਸੀਗੇ, ਪੰਜ ਜਣੇ ਸੀਗੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਇਹਦਾ ਜੀ ਤੁਸੀਂ ਦੇਖੋ ਸਾਡੇ ਪ੍ਰਸ਼ਾਸਨ ਦਾ ਕੀ ਹਾਲ ਆ ਵੀ ਦਿਨ ਦਿਹਾੜੇ ਗੁੰਡਾਈ ਹੋ ਰਹੀ ਪੂਰੀ, ਰੋਡ 'ਤੇ ਜਾਂਦੇ ਸਾਡੀ ਗੱਡੀ ਨੂੰ ਰੋਕ ਰਹੇ ਨੇ। ਉਸ ਤੋਂ ਬਾਅਦ ਸਾਰਾ ਹੋਣ ਦੇ ਬਾਵਜੂਦ ਵੀ ਚਲੋ ਅਸੀਂ ਭਲਮਨਸਾਈ ਦੇ ਵਿੱਚ ਤੁਹਾਡੇ ਨਾਲ ਐਗਰੀ ਕਰ ਰਹੇ ਹਾਂ, ਅਤੇ ਉਸ ਤੋਂ ਬਾਅਦ ਹਸਪੀਟਲ ਦੇ ਅੰਦਰ ਵੀ ਅਟੈਕ ਕਰ ਰਹੇ ਨੇ। ਡਰੇ ਹੈ ਨਹੀਂ ਲੋਕਾਂ ਨੂੰ ਕਿਸੇ ਚੀਜ਼ ਦਾ। ਦੱਸੋ, ਇਹਨਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਜੇ ਉਹ ਕਿਰਚ ਮੇਰੇ ਮਾਰ ਦਿੰਦਾ ਤਾਂ ਕਿਤੇ ਮੇਰਾ ਜ਼ਿਆਦਾ ਹੋ ਜਾਂਦਾ।
ਹਾਂ ਸਰ, ਆਪਣੇ ਫਗਵਾੜਾ ਸਿਵਲ ਹਸਪੀਟਲ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਜੀ, ਕੀ ਕਾਰਨ ਹੈ ਜੀ ਉਹਦਾ ਦੱਸ ਸਕਦੇ?
जी सर, दो पेशेंट है सर हमारे पास आए थे, वरिंदर सिंह और मनिंदर सिंह, दोनों भाई हैं, सन ऑफ इंद्रजीत सिंह। ये शाम को इनके किसी के साथ लड़ाई झगड़े का मामला था तो हमारे पास आए थे सर। इनकी एम एल आर काट के हमने इनको एडमिट किया था। उसके बाद में ये हमारे जनरल वार्ड में ऊपर एडमिट और कुछ two to three unidentified person आए इनको और इनको फिर से मार पीट के चले गए। उसके बाद हमने पुलिस इन्फॉर्मेशन भेज दी गई है और इनकी fresh M L R injuries note down करके वो भी भेज दी गई है।
ਤਾਂ ਸਰ, ਕੰਡੀਸ਼ਨ ਕਿੱਦਾਂ ਜੀ ਪੇਸ਼ੈਂਟ ਦੀ?
पेशेंट अभी स्टेबल है सर। इनकी सारी इंजरीज हमने नोट डाउन कर लिया और इनका ट्रीटमेंट चल रहा है।